ਹਾਂਜੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੁਝ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਬਟਾਲਾ ਦੇ ਵਿੱਚ ਫਾਇਰਿੰਗ ਦੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਉਹ ਹੋਈਆਂ ਸੀ ਪਿੱਛੇ ਦੇ ਅਲੱਗ-ਅਲੱਗ ਜਗ੍ਹਾ ਤੇ ਤੇ ਉਹਦੇ ਵਿੱਚ ਕੀ ਸੀਗਾ ਵੀ ਪਬਲਿਕ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ ਉਹਦੇ ਲਈ ਅਸੀਂ ਅੱਜ ਇੱਕ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ ਵੀ ਅਸੀਂ ਜਿਹੜੀਆਂ ਦੋਨੇ ਵਾਰਦਾਤਾਂ ਸੀਗੀਆਂ ਸਿਟੀ ਦੀਆਂ ਬਟਾਲਾ ਔਰ ਡੇਰਾ ਬਾਬਾ ਨਾਨਕ ਉਹ ਦੋਨੇ ਜਿਹੜੀ ਵਾਰਦਾਤਾਂ ਅਸੀਂ ਟ੍ਰੇਸ ਕਰ ਲਈਆਂ ਨੇ ਇੱਕ ਸਾਡੇ ਲੁਥਰਾ ਜਿਹੜੇ ਹੈਗੇ ਆ ਜੁਵਲਰ ਦੇ ਬਾਹਰ ਗੋਲੀ ਚੱਲੀ ਸੀ ਦੋ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਏ ਸੀ ਤੇ ਜਿਨ੍ਹਾਂ ਨੇ ਉਹਨਾਂ ਦੇ ਬਾਹਰ ਦਾ ਸ਼ੀਸ਼ਾ ਦਾ ਦਰਵਾਜ਼ਾ ਸੀ ਉਹਦੇ 'ਚ ਗੋਲੀਆਂ ਮਾਰ ਕੇ ਇਹਦੇ ਫਰਾਰ ਹੋ ਗਏ ਸੀਗੇ ਤੇ ਉਹਦੇ ਵਿੱਚ ਅਸੀਂ ਜਿਹੜਾ ਜਿਹੜੇ ਸਾਡੇ ਮਾਨਜੋਗ ਐਸਪੀ ਸਾਹਿਬ ਵੱਲੋਂ ਨਾਲ ਦੀ ਨਾਲ ਜਿਹੜਾ ਹੈਗਾ ਟੀਮਸ ਅਲੱਗ-ਅਲੱਗ ਬਣਾ ਕੇ ਤੇ ਦਿਸੰਦ ਦੇ ਦਿੱਤੇ ਕਿ ਉਹਦੇ ਵਿੱਚ ਸਾਡੀਆਂ ਡੀਐਸਪੀ ਸਿਟੀ CIA ਟੀਮ ਐਸਐਚਓ ਸਿਟੀ ਵੱਲੋਂ ਜਿਹੜੀ ਹੈਗੀ ਆ ਕਾਫੀ ਜਿਹੜੀ ਹੈਗੀ ਮਿਹਨਤ ਕਰਕੇ ਕਾਊਂਟਰ ਇੰਟੈਲੀਜੈਂਸ ਦਾ ਕਾਫੀ ਪਾਰਟ ਆ ਹਿਊਮਨ ਇੰਟੈਲੀਜੈਂਸ ਅਸੀਂ ਹੋਰ ਜਿਹੜੇ ਰਿਸੋਰਸ ਜਿਹੜੇ ਹੈਗੇ ਆ ਉਹਦੇ ਥਰੂ ਕਾਫੀ ਜਿਹੜੀ ਮਿਹਨਤ ਤੋਂ ਬਾਅਦ ਅਲੱਗ-ਅਲੱਗ ਟੀਮਾਂ ਦੀ बिकॉज ਬਿਲਕੁਲ ਬਲਾਈਂਡ ਸੀਗਾ ਇਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਪਹਿਲਾਂ ਕਿਸੇ ਤਰ੍ਹਾਂ ਦਾ ਸਬੂਤ ਨਹੀਂ ਸੀ ਸਾਹਮਣੇ ਆਇਆ ਤੋਂ ਸਾਰੀਆਂ ਟੀਮਾਂ ਦੀ ਜਿਹੜੀ ਕੰਬਾਈਨਡ ਮਿਹਨਤ ਸਰਕਾਰ ਜਿਹੜੀ ਹੈਗੀ ਅਸੀਂ ਇਹ ਕਰੈਕ ਕਰ ਲਿਆ ਕੇਸ ਉਹਦੇ ਵਿੱਚ 24 ਤਰੀਕ ਨੂੰ ਜਿਹੜੀ ਇਹ ਫਾਇਰਿੰਗ ਇਨਸਟੈਂਟ ਹੋਈ ਸੀ ਇਹਦੇ ਚ ਮੁਕੱਦਮਾ ਨੰਬਰ 77 ਅਸੀਂ ਕੀਤਾ ਸੀਗਾ ਦਰਜ ਉਹਦੇ ਚ ਦੋ ਬੰਦੇ ਅਸੀਂ ਜਿਹੜੇ ਫੜੇ ਐ ਇੱਕ ਮਨੀ ਮਸੀ ਪੁੱਤਰ ਜਸਪਾਲ ਮਸੀ ਐ ਇਹ ਦੂਬੀਵਾਲ ਦੇ ਰਹਿਣ ਵਾਲਾ ਥਾਣਾ ਸਿਵਲ ਲਾਈਨ ਚ ਪੈਂਦਾ ਔਰ ਇੱਕ ਹੈਗਾ ਸੰਦੀਪ ਸਿੰਘ ਉਰਫ ਕਾਲੀ ਪੁੱਤਰ ਬਲਵਿੰਦਰ ਸਿੰਘ ਇਹ ਜਿਹੜਾ ਹੈਗਾ ਇਹ ਵੀ ਥਾਣਾ ਕੇ ਦਾ ਲਾਲ ਸਿੰਘ ਦੇ ਏਰੀਆ ਤੇ ਰਹਿਣ ਵਾਲਾ ਇਹ ਦੋਨਾਂ ਨੂੰ ਅਸੀਂ ਇਸ ਦੇ ਵਿੱਚ ਜਿਹੜਾ ਹੈਗਾ ਗ੍ਰਫਤਰ ਕਰ ਲਿਆ ਔਰ ਜੋ ਮੌਕੇ ਤੇ ਵੀ ਇਹਨਾਂ ਨੇ ਮੋਟਰਸਾਈਕਲ ਜਿਹੜਾ ਯੂਜ਼ ਕੀਤਾ ਸੀਗਾ ਔਰ ਪਿਸਟਲ ਬੱਤੀ ਉਹ ਜਿਹੜਾ ਯੂਜ਼ ਕੀਤਾ ਸੀ ਉਹ ਦੋਨੇ ਸੀ ਰਿਕਵਰ ਕਰ ਲਿਆ ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹਣਾ ਵੀ ਇਹ ਦੋਨਾਂ ਦੇ ਜਿਹੜੇ ਹੈਗੇ ਆ ਪਹਿਲਾਂ ਵੀ ਪਿੱਛੇ ਹਿਸਟਰੀ ਹੈਗੀ ਆ ਇਹਨਾਂ ਦੇ ਮਗੱਦਮੇ ਵੀ ਦਰਜ ਨੇ ਤੇ ਇਦਾਂ ਹੀ ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ 27 ਤਰੀਕ ਨੂੰ ਜਿਹੜਾ ਹੈਗਾ ਸਵਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀਗਾ ਉਹਦੇ ਨਾਲ ਦੋ ਨੌਜਵਾਨ ਲੜਕਿਆਂ ਨੇ ਆ ਕੇ ਮੋਟਰਸਾਈਕਲ ਨਾਲ ਉਹਦੇ ਪੈਰਲਲ ਚਲਾ ਕੇ ਜਿਹੜਾ ਹੈ ਉਹਤੇ ਫਾਇਰ ਕੀਤਾ ਸੀਗਾ ਜਿਹੜਾ ਉਹਦੇ ਫਾਇਰ ਲੱਗਣ ਨਾਲ ਉਹਦੀ ਮੌਕੇ ਤੇ ਜਿਹੜੀ ਹੈਗੀ ਮੌਤ ਹੋ ਗਈ ਸੀ ਸੁਵਿੰਦਰ ਸਿੰਘ ਜੀ ਉਹਦੇ ਵਿੱਚ ਵੀ ਸਾਡੀ ਜਿਹੜਾ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਬੀਐਸਪੀ ਡੇਰਾ ਬਾਬਾ ਨਾਨਕ ਔਰ ਐਸਐਟਡੀ ਡੇਰਾ ਬਾਬਾ ਨਾਨਕ ਠਾੜੀ ਦੀ ਪੁਲਿਸ ਨੇ ਇਹਦੇ ਵਿੱਚ ਜਿਹੜੀ ਹੈਗੀ ਇਹ ਮਾਰਡਲੀ ਕਤਲ ਸ਼ਟਾਰਟ ਕੀਤੀ ਸੀ ਉਹ ਵੀ ਇਦਾਂ ਹੀ ਇੱਕ ਬਲਾਈਂਡ ਮਰਡਰ ਸੀਗਾ ਪਰ ਫਿਰ ਉਹਦੇ ਵਿੱਚ ਕਾਉਂਟਰ ਇੰਟੈਲੀਜੈਂਸ ਬਟਾਲ ਦਾ ਇੱਕ ਬਹੁਤ ਵੱਡਾ ਯੋਗਦਾਨ ਆ ਜਿਹੜਾ ਮੇਰਾ ਬਾਬਾ ਨਾਨਕ ਦਾ ਕੇਸ ਟ੍ਰੇਸ ਕਰਨ ਦੇ ਵਿੱਚ ਤੇ ਬਹੁਤ ਹੀ ਮਿਹਨਤ ਨਾਲ ਜਿਹੜੀਆਂ ਸਾਡੀਆਂ ਵਕਫ ਵਕ ਟੀਮਾਂ ਵੀ ਸੀਆਈਏ ਟੀਮ ਵੀ ਇਹਦੇ ਵਿੱਚ ਲੱਗੀ ਰਹੀਆਂ ਤੇ ਅਸੀਂ ਉਹ ਵੀ ਜਿਹੜਾ ਕੇਸ ਹੈਗਾ ਉਹ ਅਸੀਂ ਟ੍ਰੇਸ ਕਰ ਲਿਆ ਉਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਇੱਕ ਜਸਵਿੰਦਰ ਸਿੰਘ ਹੈ ਜੀ ਉਹ ਫੌਜੀ ਇਹ ਫੌਜ ਤੋਂ ਜਿਹੜਾ ਪਕੌੜਾ ਹੈਗਾ ਤੇ ਇਹ ਬੰਦਾ ਸੀ ਜਿਹੜਾ ਕੀਤਾ ਹੈਗਾ ਇਹ ਚ ਗ੍ਰਿਫਤਾਰ ਕੀਤਾ ਹੈਗਾ ਇਹ ਰਹਿਣ ਵਾਲਾ ਹੈਗਾ ਡੇਰਾ ਬਾਬਾ ਨਾਨਕ ਦਾ ਹੀ ਹੈ ਦੂਸਰਾ ਜਿਹੜਾ ਹੈਗਾ ਨਵਰਾਜ ਸਿੰਘ ਉਰਫ ਸਾਗਰ ਇਹ ਵੀ ਜਿਹੜਾ ਹੈਗਾ ਡੇਰਾ ਬਾਬਾ ਦਾ ਰੰਗ ਦਾ ਹੀ ਰਹਿਸ਼ੀ ਆ ਸੋ ਅਸੀਂ ਇਹ ਦੋਨੇ ਕੇਸ ਜਿਹੜੇ ਹੈਗੇ ਆ ਜੋ ਸਾਡੇ ਫਾਇਰਿੰਗ ਇਨਸਟੈਂਟ ਹੋਏ ਸੀਗੇ ਇਹ ਦੋਨੇ ਕੇਸ ਅਸੀਂ ਟ੍ਰੇਸ ਕਰ ਲਏ ਆ ਅੱਗੇ ਇਹਦੇ ਵਿੱਚ ਹਜੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਹੋਰ ਇਹਦੇ ਵਿੱਚ ਵੀ ਬੰਦੇ ਅਸੀਂ ਹਜੇ ਅਰੈਸਟ ਕਰਾਂਗੇ ਜਿਹੜੇ ਕਿ ਇਹਦੇ ਨਾਲ ਲਿੰਕਡ ਹੈਗੇ ਆ ਜੋ ਸਾਡੀ ਹਜੇ ਪ੍ਰੀਮੀਨਰੀ ਇਨਕੁਆਇਰੀ ਦੇ ਵਿੱਚ ਸਾਹਮਣੇ ਆ ਰਿਹਾ ਉਹ ਅਸੀਂ ਤੁਹਾਨੂੰ ਬਹੁਤ ਜਲਦੀ ਇਹਦੇ ਬਾਰੇ ਵੀ ਜਿਹੜੀ ਹੈਗੀ ਆ ਉਹ ਨਾਲ ਦੀ ਨਾਲ ਤੁਹਾਨੂੰ ਅਸੀਂ ਇਨਫੋਰਮੇਸ਼ਨ ਦਿੰਦੇ ਰਾਵਾਂਗੇ ਜੋ ਵੀ ਕੋਈ ਇਹਦੇ ਵਿੱਚ ਹੋ ਰਿਹਾ ਹੈਗਾ ਆ ਬੰਦੇ ਦੀ ਜਿਹੜੀ ਸਮੂਲਤ ਪਾਈ ਜਾਊਗੀ ਤੇ ਜਾਂ ਜਿਹੜਾ ਅਸੀਂ ਬੰਦਾ ਇਹ ਚ ਅਰੈਸਟ ਕਰਾਂਗੇ ਇਹਨਾਂ ਨੇ ਗੋਲੀ ਚਲਾਈ ਕਿਉਂ ਇਹ ਅਸੀਂ ਦੇਖੋ ਮੈਂ ਤੁਹਾਨੂੰ ਦੱਸ ਰਿਹਾ ਮੈਂ ਹਜੇ ਅਸੀਂ ਬੰਦੇ ਫੜੇ ਹੈਗੇ ਆ ਇਨਵੈਸਟੀਗੇਟ ਕਰ ਰਹੇ ਆ ਇਹ ਪਰਸਨਲ ਦੁਸ਼ਮਣੀ ਵੀ ਹੋ ਸਕਦੀ ਹੈ ਇਹਦੇ ਵਿੱਚ ਜੋ ਸਾਨੂੰ ਜਿਹੜਾ ਫਸਟ ਹਜੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉੱਚ ਗਿੱਚ ਤੋਂ ਉਹ ਇਹਨਾਂ ਦੀ ਕੋਈ ਪਰਸਨਲ ਜਿਹੜੀ ਹੈਗੀ ਹੈ ਰੰਜਿਸ਼ ਬਾਜੀ ਡੇਰੇ ਬਾਬਾ ਨਾਨਕ ਵਾਲੇ ਕੇਸ ਦੇ ਵਿੱਚ ਸਾਹਮਣੇ ਆਈ ਹੈ ਜੋ ਉਹਨਾਂ ਨੇ ਆਪ ਦੱਈਆਂ ਨੇ ਵੀ ਇਸ ਚੀਜ਼ ਦਾ ਕੀਤਾ ਸੀਗਾ ਪਹਿਲਾਂ ਖੁਲਾਸਾ ਤੇ ਉਹ ਅਸੀਂ ਕਿਉਂਕਿ ਪਹਿਲਾਂ ਸਿਟੀ ਵਾਲਾ ਜਿਹੜਾ ਕੇਸ ਹੈਗਾ ਲੋਥਰਾ ਜੂਨਸ ਵਾਲਾ ਇਹਦੇ ਵਿੱਚ ਵੀ ਪਹਿਲਾਂ ਇੱਕ ਸਿਟੀ ਥਾਣੇ ਦੇ ਵਿੱਚ ਗੋਲੀ ਚੱਲੀ ਸੀ ਉਹ ਇੱਕ ਇਮੀਗ੍ਰੇਸ਼ਨ ਕਾਊਂਟਰ ਤੇ ਚੱਲੀ ਸੀ ਉਹ ਵੀ ਅਸੀਂ ਇਹਦੇ ਨਾਲ ਲਿੰਕ ਕਰ ਰਹੇ ਹਾਂ ਸ਼ਾਇਦ ਉਹ ਸੇਮ ਜਿਹੜੀ ਹੈਗੀ ਹੈ ਉਹਦੇ ਨਾਲ ਲਿੰਕ ਅਪ ਹੋਵੇ ਪਰ ਉਹਦੇ ਬਾਰੇ ਤੁਹਾਨੂੰ ਮੈਂ ਅੱਜ ਨਹੀਂ ਦੱਸ ਸਕਦਾ ਕਿਉਂਕਿ ਇਹ ਐਵੀਡੈਂਸ ਸਾਡਾ ਹੋ ਸਕਦਾ ਇਧਰ ਉਧਰ ਹੋਣ ਦਾ ਜਾਂ ਕੋਈ ਹੁੰਦਾ ਹੈ ਅਸੀਂ ਉਹ ਇਨਵੈਸਟੀਗੇਸ਼ਨ ਆਪਣੀ ਜਿਹੜੀ ਹੈਗੀ ਹੈ ਕੰਪਲੀਟ ਕਰਨ ਤੋਂ ਤੁਹਾਨੂੰ ਦੱਸ ਸਕਦੇ ਆ ਐਗਜ਼ੈਕਟ ਵੀ ਇਹ ਕੀ ਹੋਇਆ ਹਾਂਜੀ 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 ਮਜਾਇਆ ਜੀ ਪਿੱਛੇ ਕੌਣ ਹੈ ਹਾਂਜੀ ਉਹ ਹਜੇ ਤੁਹਾਨੂੰ ਦੱਸਿਆ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਦੋਨੇ ਕੇਸਾਂ ਦੇ ਅਲੱਗ-ਲੱਗ ਜਿਹੜੇ ਹੈਗੇ ਆ ਇਹ ਜਿਹੜੇ ਪਿੱਛੇ ਜੋ ਜੋ ਵੀ ਇਹਨਾਂ ਦੀ ਆਪਸੀ ਕੋਈ ਰੰਜਿਸ਼ਬਾਜ਼ੀ ਨਿਕਲੇਗੀ ਜਾਂ ਕੋਈ ਹੋਰ ਵਜ੍ਹਾ ਨਿਕਲਦੀ ਹੈ ਉਹ ਵੀ ਵਿਲ ਇਟ ਯੂ نو ਪਰ ਸਾਡੀ ਹਜੇ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਇਨਕੁਆਇਰੀ ਚੱਲ ਰਹੀ ਹੈ ਇਹ ਹਜੇ ਮੈਂ ਇਸ ਇਸ ਚੀਜ਼ ਨੂੰ ਜਿਹੜੀ ਹੈਗੀ ਲਾਈਮਲਾਈਟ ਨਹੀਂ ਲਿਆ ਸਕਦਾ ਉਹ ਫਾਰਦਰ ਤੁਹਾਨੂੰ ਜਦੋਂ ਕੰਪਲੀਟ ਇਨਵੈਸਟੀਗੇਸ਼ਨ ਹੋ ਜੂਗੀ ਇਹਦੇ ਵਿੱਚ ਸਾਰੇ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਤੁਹਾਨੂੰ ਹੋਰ ਵੀ ਜਿਹੜੇ ਹੈਗੇ ਅਰੈਸਟ ਹਜੇ ਹੋਣਗੇ ਇਹਦੇ ਵਿੱਚ ਸਾਨੂੰ ਹੈਗਾ ਜਿਹੜੇ ਬੰਦੇ ਸਾਹਮਣੇ ਆ ਰਹੇ ਆ ਮੈਂ ਉਹ ਤੁਹਾਨੂੰ ਨਾਮ ਨਹੀਂ ਜਾਰੀ ਕਰ ਸਕਦਾ ਜਦੋਂ ਫਾਈਨਲ ਗ੍ਰਿੰਸਪਾਈਸ ਇਨਵੈਸਟੀਗੇਸ਼ਨ ਹੋ ਜੇਗੀ ਤਾਂ ਅਸੀਂ ਤੁਹਾਨੂੰ ਸਾਰਾ ਜਿਹੜਾ ਹੈਗਾ ਇਹਦਾ ਜ਼ਰੂਰ ਤੁਹਾਡੇ ਨੂੰ ਇਨਫੋਰਮ ਕਰਾਂਗੇ ਨਹੀਂ ਇਹ ਮੈਂ ਤੁਹਾਨੂੰ ਇਹ ਜਿਹੜਾ ਇਹ ਜਿਹੜਾ ਜੂਨਰ ਵਾਲਾ ਮਾਮਲਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਵੀ ਬ੍ਰਾਂਥ ਹੋ ਗਿਆ ਔਰ ਇਹ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਯੂਜ਼ ਕੀਤਾ ਉਹ ਵੀ ਬ੍ਰਾਂਥ ਹੋ ਗਿਆ ਦੂਸਰੇ ਮਾਮਲੇ 'ਚ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਵੀ ਸਾਨੂੰ ਕਾਫੀ ਲੀਡਸ ਉਹਦੇ ਵਿੱਚ ਮਿਲੀਆਂ ਨੇ ਬੰਦੇ ਅਸੀਂ ਦੋਰ ਚ ਅਰੈਸਟ ਕਰ ਲਿਆ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਹੁਤ ਜਲਦੀ ਅਸੀਂ ਉਹਦੇ ਵਿੱਚ ਵੀ ਜਿਹੜਾ ਹੈ ਫਰਦਰ ਤੁਹਾਨੂੰ ਜੋ ਸੌਰੀ ਨਹੀਂ ਇਹ ਮੈਂ ਤੁਹਾਨੂੰ ਹਜੇ ਨਹੀਂ ਦੱਸ ਸਕਦਾ ਇਹ ਸਾਡੀ ਅੱਗੇ ਤੁਹਾਨੂੰ ਜਿਵੇਂ ਦੱਸਿਆ ਵੀ ਹਜੇ ਤਫਤੀਸ਼ ਚੱਲ ਰਹੀ ਹੈ ਅੱਗੇ ਦੀ ਅੱਗੇ ਕੀ ਲਿੰਕ ਬਣਦਾ ਜੋ ਫਾਰਵਰਡ ਲਿੰਕੇਜਸ ਬਣਨਗੇ ਤੇ ਬੈਕਵਰਡ ਲਿੰਕੇਜਸ ਆਸੀਂ ਸਾਰਿਆਂ ਦੇ ਵਰਕਆਊਟ ਕਰ ਰਹੇ ਹਾਂ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਟੀਮ ਸਾਰੀਆਂ ਇਹਦੇ ਵਰਕਆਊਟ ਕਰ ਰਹੀਆਂ ਖਾਣੇ ਦੀ ਵੀ ਔਰ ਸੀਆਈਏ ਖਾਸ ਤੌਰ ਤੇ ਕਾਉਂਟਰ ਇੰਟੈਲੀਜੈਂਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਇਸ ਵਿੱਚ ਤੇ ਵੀ ਆਰ ਵਰਕਿੰਗ ਔਨ ਇਟ ਜਿਵੇਂ ਇਹਦਾ ਫਾਈਨਲਾਈਜ਼ ਸਾਰਾ ਕੁਝ ਹੋਏਗਾ ਅਸੀਂ ਤੁਹਾਨੂੰ ਨਾਲ ਦੀ ਨਾਲ ਜਰੂਰ ਇਨਫੋਰਮ ਕਰਾਂਗੇ ਜਿਹੜੇ ਚਾਹੇ ਪਕੜਨੇ ਆ ਤੁਸੀਂ ਬਾਕੀ ਕੇਸਾਂ ਵਿੱਚ ਇਹਨਾਂ ਤੇ ਪਹਿਲਾਂ ਵੀ ਚੁੱਕੇ ਚਰਚਾ ਗਏ ਇਹਨਾਂ ਤੇ ਜਿਹੜੇ ਸਿਟੀ ਵਾਲੇ ਹੈਗੇ ਇਹਨਾਂ ਤੇ ਕੇਸ ਦਰਜ ਹੈਗੇ ਆ ਪਹਿਲਾਂ ਆਲਰੇਡੀ ਜਿਹੜੇ ਅਸੀਂ ਡੇਰਾ ਬਾਬਾ ਨਾਨਕ ਦੇ ਦੋ ਜਣੇ ਫੜੇ ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਚੈੱਕ ਕਰਦੇ ਆ